ਦੋ ਦਿਨ ਤੋਂ ਹੋ ਰਹੀ ਬਰਸਾਤ ਨੇ ਸਰਹੱਦੀ ਪਿੰਡ ਦੀ ਕੀਤੀ ਇੱਕ ਸੌ ਪੰਜਾਹ ਏਕੜ ਕਣਕ ਦੀ ਫਸਲ ਬਰਬਾਦ। ਪਿੰਡ ਦੇ ਚਾਰੇ ਪਾਸੇ ਹੋਇਆ ਪਾਣੀ ਹੀ ਪਾਣੀ, ਨਾਲ ਲੱਗਦੇ ਪਿੰਡ ਦਾ ਉਪਜੀ ਰਕਬਾ ਵੀ ਹੋ ਰਿਹਾ ਪਾਣੀ ਦਾ ਸ਼ਿਕਾਰ, ਜਿਸ ਦੇ ਕਰਕੇ ਬਰਸਾਤ ਵਿੱਚ ਤਾਂ ਇਹਨਾਂ ਦੀ ਫਸਲ ਦਾ ਨੁਕਸਾਨ ਹੁੰਦਾ ਹੀ ਹੈ, ਪਰ ਸਰਦੀਆਂ ਵਿੱਚ ਹੋਣ ਵਾਲੀ ਕਣਕ ਦੀ ਫਸਲ ਨੂੰ ਵੀ ਇਸ ਦਾ ਪਾਣੀ ਦਾ ਗ੍ਰਹਿਣ ਹਰ ਸਾਲ ਲੱਗਦਾ ਹੈ। ਦੋ ਦਿਨ ਪਹਿਲਾਂ ਹੋਈ ਬਰਸਾਤ ਦੇ ਕਾਰਨ ਅੱਜ ਇਸ ਪਿੰਡ ਦੀ ਜ਼ਮੀਨ ਦੇ ਵਿੱਚ ਹਾਲਾਤ ਇਹ ਨੇ ਕਿ ਚਾਰੇ ਪਾਸੇ ਪਾਣੀ ਨਜ਼ਰ ਆ ਰਿਹਾ ਸੀ ਤੇ ਪਿੰਡ ਦੇ ਲੋਕ ਕਹੀਆਂ ਲੈ ਕੇ ਇਸ ਪਾਣੀ ਨੂੰ ਬੰਨ੍ਹਣ ਦੀ ਕੋਸ਼ਿਸ਼ ਸਵੇਰ ਪੰਜ ਵਜੇ ਤੋਂ ਕਰ ਰਹੇ ਸਨ। ਲੋਕਾਂ ਦੇ ਵੱਲੋਂ ਆਪਣਾ ਦੁੱਖ ਦਰਦ ਦੱਸਦੇ ਹੋਏ ਸੁਰੇਸ਼ ਕੁਮਾਰ ਨੰਬਰਦਾਰ, ਅਸ਼ਵਨੀ ਕੁਮਾਰ, ਕਰਤਾਰ ਸਿੰਘ, ਰਕੇਸ਼ ਸ਼ਰਮਾ, ਵਿਜੇ ਕੁਮਾਰ, ਮਨੋਹਰ ਲਾਲ, ਰਣਜੋਤ ਸਿੰਘ ਅਤੇ ਕੁਲਦੀਪ ਸਿੰਘ ਨੇ ਦੱਸਿਆ ਕਿ ਸਾਡੀ ਉਪਜਾਊ ਜ਼ਮੀਨ, ਜੋ ਕਿ ਸਾਡਾ ਇੱਕ ਇਨਕਮ ਸੋਰਸ ਹੈ, ਹਰ ਵੇਲੇ ਪਾਣੀ ਨਾਲ ਭਰੀ ਰਹਿਣ ਕਰਕੇ ਉਸ ਉੱਤੇ ਕੋਈ ਵੀ ਫਸਲ ਉਗਾਉਣਾ ਨਾਮੁਮਕਿਨ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਬਾਤ ਆ ਜੀ, ਸਵੇਰ ਦੇ ਕਹੀਆਂ ਲੈ ਕੇ ਖੜੇ ਹੋ,
ਸਵੇਰ ਦੇ ਜੀ ਪਾਣੀ ਬੰਨ ਰਹੇ ਸੱਤ ਵਜੇ ਦੇ, ਕਾਫੀ ਦਨਵਾਲ ਵਾਲੇ ਵੀ ਲੱਗੇ ਹੋਏ ਆ, ਸਾਡੇ ਪਿੰਡ ਵਾਲੇ ਵੀ, ਅਸੀਂ ਸਾਰੇ ਲੱਗੇ ਹੋਏ ਆ। ਤੋਂ ਪਾਣੀ ਬੰਨ ਕੇ ਆਉਂਦੇ ਆ, ਉਹਦੇ ਤੋਂ ਬਾਅਦ ਫਿਰ ਟੁੱਟ ਕੇ ਦੁਬਾਰਾ ਫਿਰ ਆਈ ਜਾ ਰਿਹਾ ਖੇਤਾਂ 'ਚ ਜੀ।
ਕੀ ਮਸਲਾ ਕੀ ਹੋਇਆ ਹੈ?
ਮਸਲਾ ਜੀ ਜੇ ਜੰਮੂ ਕਸ਼ਮੀਰ ਚੋਂ ਪਾਣੀ ਆਉਂਦਾ ਚੋਅ ਦੇ ਵਿੱਚ, ਇਹ ਚੋਅ ਬਾਅਦ ਉਛਲ ਕੇ ਤੇ ਬਾਹਰ ਖੇਤਾਂ 'ਚ ਆ ਜਾਂਦਾ ਵਾ। ਖੇਤਾਂ ਦਾ ਨੁਕਸਾਨ ਬਹੁਤ ਹੈ, ਸਾਡੀ ਕਣਕ ਦਾ ਨੁਕਸਾਨ ਆ, ਪੱਠਾ ਕਿਸੇ ਦਾ ਨਹੀਂ ਰਿਹਾ, ਸਾਰੇ ਡੁੱਬ ਗਏ ਬਰਸੀਨ, ਬਹੁਤ ਮਾੜੀ ਹਾਲ ਆ।
ਤੇ ਕਿੰਨੀ ਕੁ ਫਸਲ ਜੇ ਗੱਲ ਕਰੀਏ ਤਾਂ ਕਿੰਨੇ
ਆ ਡੇਢ ਸੌ ਖੇਤ ਸਾਡੇ ਪਿੰਡ ਦਾ ਆ, ਬਾਕੀ ਦਨਵਾਲ, ਬਮਿਆਲ ਸਾਰਿਆਂ ਦਾ ਰਕਬਾ ਕਾਫੀ ਬਣ ਜਾਂਦਾ, ਕੋਈ ਚਾਰ ਸਾਢੇ ਚਾਰ ਸੌ ਦੇ ਆਸ-ਪਾਸ ਹੋ ਜਾਣਾ।
ਕਿੰਨਾ ਰਕਬਾ ਬਣਦਾ? ਇਹ ਬੜੀ ਦੇਰ ਤੋਂ ਸਮੱਸਿਆ ਹੈ, ਪਾਣੀ ਰਹਿੰਦਾ।
ਇਹ ਬਹੁਤ ਪੁਰਾਣੀ ਜੀ, ਸਾਡੇ ਬਾਪੂ ਵੀ ਲੰਘ ਗਏ ਆ, ਅਸੀਂ ਵੀ ਅੱਧੋਂ ਗਾਂਹ ਟੱਪ ਗਏ ਆ ਤੇ ਮੈਨੂੰ ਲੱਗਦਾ ਅਸੀਂ ਵੀ ਟੱਪ ਜਾਣਾ, ਸਾਡਾ ਹੱਲ ਕੋਈ ਨਹੀਂ ਹੋਣਾ ਜੀ। ਵੀ ਜਿਹੜੀ ਸਰਕਾਰ ਆਉਂਦੀ ਆ ਤਰਲੇ ਕਰਦੇ ਆ, ਵੀ ਦਿਖਾਉਂਦੇ ਵੀ ਆ ਮੌਕਾ, ਵੀ ਮੌਕਾ ਵੇਖਣ ਤੋਂ ਬਾਅਦ ਫਿਰ ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕੋਈ ਸੁਣਵਾਈ ਆ, ਕੋਈ ਹੱਲ ਨਹੀਂ ਹੋ ਰਿਹਾ। ਹਾਂਜੀ।
ਆਓ ਕਰਦੇ ਆਓ ਆਓ ਥੋੜ੍ਹਾ। ਉਹ ਆਪੇ ਬੋਲਣਾ ਨਾ ਮੰਤਰੀ ਸਾਹਿਬ ਦੀ ਗੱਲ। ਇੱਧਰ ਆਓ। ਸੁੱਝ ਪੈਣ ਦਾ ਕੀ ਚੱਕਰ ਹੈ? ਕੋਈ ਮੇਰਾ ਨਾ ਘਰ ਇੱਕੋ ਜਗ੍ਹਾ ਕਰਨੀ। ਹਾਂਜੀ, ਕੀ ਨਾਮ ਜੀ?
ਰਮੇਸ਼ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਧੰਨਵਾਦ ਜੀ।
ਕੀ ਮਸਲਾ ਜੀ ਇਸ ਪਿੰਡ ਦਾ?
ਸਾਡਾ ਮਸਲਾ ਇਹੋ ਹੈ ਜੀ ਕਿ ਜੇ ਐਂਡ ਕੇ ਤੋਂ ਇੱਕ ਸੇਮ ਨਾਲ ਚੱਲਦਾ ਹੈ, ਜਿਹੜਾ ਇੱਥੇ ਆ ਕੇ ਸਾਡੇ ਦੋਵਾਂ ਤਿੰਨਾਂ ਪਿੰਡਾਂ ਦਾ ਨੁਕਸਾਨ ਕਰਦਾ ਹੈ। ਜੇ ਬਰਸਾਤ ਆਵੇ ਤਾਂ ਵੀ ਇਹੋ ਹਾਲ ਹੈ, ਬੇਮੌਸਮੀ ਬਰਸਾਤ ਹੋਵੇ ਤਾਂ ਵੀ ਇਹੋ ਹਾਲ ਹੈ, ਤੇ ਦੋਨਾਂ ਫਸਲਾਂ ਦਾ ਨੁਕਸਾਨ ਹੁੰਦਾ। ਪਿੱਛੇ ਝੋਨਾ ਦਾ ਨੁਕਸਾਨ ਹੋਇਆ ਤੇ ਹੁਣ ਕਣਕ ਦਾ ਨੁਕਸਾਨ ਹੈ।
ਕਿੰਨਾ ਰਕਬਾ ਜੀ?
ਲਗਭਗ ਜੇ ਗੱਲ ਕਰੀਏ ਤੇ ਦਨਵਾਲ ਤੇ ਖੁ- ਅਹ ਕੁੱਲੀਆਂ ਦਾ ਪਾ ਕੇ ਵਿਦ ਬਮ- ਬਮਿਆਲ ਤੇ ਖੋਈਚੱਕ ਚਾਰ ਸੌ ਪੰਜ ਸੌ ਕਿੱਲੇ ਰਕਬਾ ਬਣਦਾ, ਜਿਹੜਾ ਇਫੈਕਟਡ ਹੁੰਦਾ ਇਹਦੇ ਨਾਲ। ਲਗਭਗ ਇਸ ਲਈ ਡੇਢ ਦੋ ਸੌ ਕਿੱਲੇ ਪਾਣੀ ਫਿਰੇ ਕਰਦਾ ਅਜੇ ਚਲੇ ਦਾ ਪਾਣੀ।
ਇਸ ਪਿੰਡ ਦਾ ਇਨਕਮ ਸੋਰਸ ਕੀ ਹੈ?
ਖੇਤੀਬਾੜੀ।
ਫਿਰ ਕੀ ਕਰਦੇ ਹੋ, ਜਿੱਦਾਂ ਸ- ਹਰ ਸਾਲ ਤੇ ਫਸਲ ਬਰਬਾਦ ਹੋ ਜਾਂਦੀ?
ਕੀ ਕਰੀਏ ਜੀ, ਮਜਬੂਰੀਆਂ ਨੇ, ਜ਼ਿਮੀਂਦਾਰਾਂ ਕੋਸ਼ਿਸ਼ ਕਰੀਦੀ ਹੈ, ਆਪਣੇ ਲਈ ਕੋਸ਼ਿਸ਼ ਕੀਤੀ ਹੁਣ ਵੀ ਅਸੀਂ ਪਾਣੀ ਬੰਨਣ ਦੀ ਵੀ ਜੋ ਫਸਲ ਬਾਜੇ। ਤੇ ਅੱਗੇ ਸਰਕਾਰਾਂ ਅੱਗੇ ਵੀ ਮੰਗ ਕੀਤੀ ਹੈ ਦੋ ਤਿੰਨ ਵਾਰੀ, ਜਿੰਨੇ ਵੀ ਪਲਾਨਾਂ 'ਚ ਜਿਹੜੇ ਵੀ ਮੰਤਰੀ ਐਮਐਲਏ ਆਏ ਨੇ, ਉਹਨਾਂ ਨੇ ਵਾਅਦੇ ਕੀਤੇ ਆ ਤੇ ਹਜੇ ਵੀ ਉਹ ਗੱਲ ਬਣੀ ਨਹੀਂ। ਅਸੀਂ ਹਜੇ ਉੱਥੇ ਦੇ ਉੱਥੇ ਖੜੇ ਆ, ਚਾਲੀ ਪੰਤਾਲੀ ਸਾਲ ਉਮਰ ਹੋਣ ਲੱਗੀ ਆ ਤੇ ਸਾਡਾ ਹਜੇ ਪ੍ਰੋਪਰ ਹੱਲ ਨਹੀਂ ਹੋਇਆ ਇਸ ਪਾਣੀ ਦਾ। ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਪ੍ਰੋ- ਇਹਦਾ ਪਾਣੀ ਦਾ ਪ੍ਰੋਪਰ ਹੱਲ ਕੀਤਾ ਜਾਏ ਤਾਂ ਜੋ ਸਾਡੀ ਆਜੀਵਿਕਾ ਜਿਹੜੀ ਆ, ਰੋਜੀ ਰੋਟੀ ਸਾਡੀ ਵਧੀਆ ਚੱਲੇ।